ਮਾਸਕਰ ਦੇ ਵਿੱਚ ਮੈਂ 18 ਸਤੰਬਰ ਨੂੰ ਗਈ ਸੀ ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸ ਰੇਵ ਕਰਦੇ ਨੇ मतलब ਕੁੜੀਆਂ ਨੂੰ ਉੱਥੇ ਲੈ ਜਾ ਕੇ ਵੇਚ ਦਿੰਦੇ ਨੇ ਵੀ ਉਹਨਾਂ ਦੇ ਹਸਬੰਦ ਨਾਲ ਜਿਹੜੇ ਉਹ ਮਤਲਬ ਉਹਨਾਂ ਦੀ ਇਹ ਚੀਜ਼ ਆ ਕਿ ਉਹ 3-4 ਵਿਆਹ ਕਰਵਾ ਸਕਦੇ ਹੋ ਸਾਨੂੰ ਫੋਰਸ ਕਰਦੇ ਸਾਰੇ ਦਾ ਮੈਰਿਜ ਕਰਵਾਓ ਸਾਰੇ ਦਾ ਫਿਜ਼ੀਕਲ ਰਿਲੇਸ਼ਨ ਬਣਾਓ ਮੈਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਭਾਰਤ ਵਿੱਚ ਜਾਣ ਕੇ ਮਤਲਬ ਮਾਸਕਰ ਦੇ ਵਿੱਚ ਮੈਂ 18 ਸਤੰਬਰ ਨੂੰ ਗਈ ਸੀ ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸ ਰੇਵ ਕਰਦੇ ਨੇ ਕੁੜੀਆਂ ਨੂੰ ਖਾਣ ਪੀਣ ਨਹੀਂ ਦਿੰਦੇ ਮਤਲਬ ਕੁੜੀਆਂ ਨੂੰ ਉੱਥੇ ਲੈ ਜਾ ਕੇ ਵੇਚ ਦਿੰਦੇ ਨੇ ਮੈਨੂੰ ਖੁਦ ਨੂੰ ਮੇਰੇ ਖੁਦ ਦੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ ਉੱਥੇ ਵੇਚ ਦਿੱਤਾ ਮੈਂ ਇਹ ਚੁੰਨੀਆਂ ਵੀ ਜਿਹੜੀਆਂ ਕੁੜੀਆਂ ਤੇ ਫਸੀਆਂ ਵਾ ਉਹਨਾਂ ਨੂੰ ਵੀ ਪੁਲਿਸ ਹੈਲਪ ਕੀਤੀ ਜਾਵੇ ਕਿਉਂਕਿ ਕਿਸੇ ਦੇ ਵੀ ਪਿੱਛੇ ਲਾ ਕੇ ਖੁਦ ਦੇ ਸਕੇ ਭੈਣ ਭਰਾ ਦੇ ਪਿੱਛੇ ਲਾ ਕੇ ਵੀ ਉੱਥੇ ਮਾਸਕਰ ਦੇ ਵਿੱਚ ਪੁਲਿਸ ਨਾ ਨਾ ਜਾਇਆ ਜਾਵੇ ਤੁਸੀਂ ਕਿੰਨੇ ਸਮੇਂ ਤੋਂ ਮਾਨ ਦੇ ਵਿੱਚ ਫਸੇ ਹੋਏ ਸੀ ਤੇ ਉਹ ਸਮਾਂ ਕਿੰਨਾ ਕੁ ਮੁਸ਼ਕਲ ਸੀ ਤੁਹਾਡੇ ਲਈ ਬਹੁਤ ਜ਼ਿਆਦਾ ਮੁਸ਼ਕਲ ਸੀ ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ ਉੱਥੋਂ ਆਈ ਹਾਂ ਮਤਲਬ 4 ਮਹੀਨੇ ਤਾਂ ਮੈਂ ਇੱਥੇ ਫਸੀ ਬੈਠੀ ਸੀ। ਕਿਹੜੀ ਤੂੰ ਜਾਂਦੇ ਤੁਹਾਨੂੰ? ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਥੇ ਵਧੀਆ ਕੰਮ ਦਿਲਾਵਾਂਗੇ ਕੋਈ ਟੈਨਸ਼ਨ ਨਹੀਂ ਆ ਮਤਲਬ ਕੋਈ ਵੀ ਤੁਹਾਡੇ ਨਾਲ ਗਲਤ ਨਹੀਂ ਹੋਊਗਾ। ਅਸੀਂ ਮਤਲਬ ਇਹ ਪਹਿਲਾਂ ਇਹ ਚੀਜ਼ ਪੁੱਛੀ ਸੀ ਵੀ ਕਿ ਕੰਟਰੀਆਂ ਦੇ ਵਿੱਚ ਬਹੁਤ ਕੁਝ ਗਲਤ ਹੁੰਦਾ ਵਾ ਕਿ ਕੋਈ ਇਸ ਚੀਜ਼ ਦੀ ਮਤਲਬ ਤੁਸੀਂ ਗੈਰੰਟੀ ਲੈਂਦੇ ਹੋ ਕਹਿੰਦੇ ਹਾਂਜੀ ਸਾਡੀ ਗੈਰੰਟੀ ਹੈ। ਉਸ ਤੋਂ ਬਾਅਦ ਉੱਥਾਂ ਹੀ ਉਹਨਾਂ ਨੇ ਮੈਨੂੰ 1200 ਰੀਅਲ ਦੇ ਵਿੱਚ ਵੇਚ ਦਿੱਤਾ। ਪੁੱਛ ਰਹੇ ਹਾਂਦੇ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਭ ਤੋਂ ਵੱਡੇ ਤੋਂ ਸਾਹਮਣੇ ਚੱਲਦੀਆਂ। ਉੱਥੇ ਮੁਸ਼ਕਿਲਾਂ ਆਈਆਂ ਵੀ ਉਹਨਾਂ ਦੇ ਹਸਬੰਦ ਨਾਲ ਜਿਹੜੇ ਉਹ ਮਤਲਬ ਉਹਨਾਂ ਦੀ ਚੀਜ਼ ਵਾ ਕਿਉਂ ਤਿੰਨ ਚਾਰ ਵਿਆਹ ਕਰਵਾ ਸਕਦੇ ਹੋ ਸਾਨੂੰ ਫੋਰਸ ਕਰਦੇ ਸੜਨਾ ਮੈਰਿਜ ਕਰਵਾਓ ਸੜਨਾ ਫਿਜ਼ੀਕਲ ਰਿਲੇਸ਼ਨ ਬਣਾਓ ਹਾਂਜੀ ਮੈਨੂੰ ਪਤਾ ਲੱਗਿਆ ਕਿ ਸੰਸਿਚੀ ਵਾਲ ਤੇ ਭਾਰਤ ਸਰਕਾਰ ਤੁਹਾਨੂੰ ਵਾਪਸ ਲਿਆਉਣ ਲਈ ਕੋਸ਼ਿਸ਼ ਕਰ ਰਹੀ ਹੈ ਉਹ ਤਾਂ ਮੈਨੂੰ ਲੱਗਿਆ ਹਾਂਜੀ ਉਦੋਂ ਮਤਲਬ ਬਹੁਤ ਵਧੀਆ ਲੱਗਿਆ ਬਹੁਤ ਖੁਸ਼ੀ ਹੋਈ ਹੈ ਉਹ ਕੁੜੀਆਂ ਕਿੰਨੇ ਉੱਥੇ 70 ਤੋਂ ਵੀ ਜ਼ਿਆਦਾ ਕੁੜੀਆਂ ਨੇ ਬਾਬਾ ਜੀ ਦੇ ਸੰਪਰਕ ਵਿੱਚ ਕਿਵੇਂ ਆਏ ਮੈਨੂੰ ਮਤਲਬ ਫੈਮਿਲੀ ਇਹਨਾਂ ਨੂੰ ਕੀਤਾ ਸੀ ਕਾਲ ਕਿ ਬਾਬਾ ਜੀ ਦੇ ਕੋਲ ਜਾ ਕੇ ਉਹ ਬਾਬਾ ਜੀ ਦੇ ਕੋਲ ਉਹ ਆਏ ਨੇ ਇਸ ਕਰਕੇ ਬਾਬਾ ਜੀ ਇਹਨਾਂ ਨੇ ਮੇਲ ਪਾਈ ਆ ਤੇ ਮੇਰਾ ਵਾਈਟ ਪਾਸਪੋਰਟ ਆਇਆ ਇਸ ਕਰਕੇ ਮੈਂ ਵਾਈਟ ਪਾਸਪੋਰਟ ਤੇ ਵਾਪਸ ਆਈ ਆ ਮੈਨੂੰ ਵਾਪਸ ਆਣ ਕੇ ਬਹੁਤ ਵਧੀਆ ਲੱਗ ਰਿਹਾ ਹਾਂ ਸਤਿ ਸ਼੍ਰੀ ਅਕਾਲ ਜੀ ਘੁੰਮ ਕੇ ਕਿੰਨੀ ਕਿ ਮਹੱਤਵਪੂਰਨ ਰਹੀ ਤੁਹਾਨੂੰ ਲਈ ਆ ਬਹੁਤ ਜ਼ਿਆਦਾ ਚਿੱਕੇ ਤੁਸਨ ਜਿੱਦ ਅ ਇੱਕ ਦੂਜੀ ਜਗ੍ਹਾ ਤੇ ਉਪਰ ਸਮਝੌਤਾ ਵੀ ਕਰਨਾ ਪੈਂਦਾ ਕਿ ਜੇ ਤੁਸੀਂ ਵਾਪਸ ਆਣਾ ਤਾਂ ਦੂਜੇ ਨੂੰ ਉੱਥੇ ਲੱਗ ਕੇ ਵੀ ਹਿੰਦੇ ਦੀ ਸ਼ਾਹ ਮਤਲਬ ਕਿ ਅਸੀਂ ਜੇ ਉਹਨਾਂ ਨੂੰ ਕਹਿੰਨੇ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ ਉਹ ਸਾਡੇ ਤੋਂ 2 ਲੱਖ 2.5 ਲੱਖ ਰੁਪਏ ਵੀ ਮੰਗਦੇ ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ ਵੀ ਉਹ ਮੈਂ ਤੁਸੀਂ ਵਾਪਸ ਨਹੀਂ ਜਾ ਸਕਦੇ ਮੈਨੂੰ ਖੁਦ ਉਹਨਾਂ ਨੇ ਕਿਹਾ ਸੀ ਵੀ ਹਾਂ ਵੀ 2 ਲੱਖ ਦੇ ਦੇ ਤੇ ਇੱਕ ਕੁੜੀ ਦੇ ਦੇ ਤੁਸੀਂ ਕਿੱਥੋਂ ਦੇ ਏਜੰਟਰਾਂ ਹੀ ਗਏ ਸੀ ਲਖਨਾਉਂ ਦੀ ਕਿੰਨੇ ਸੰਪਰਕ ਤੇ ਜਾਏ ਸੀ ਮੇਰੀ ਮਾਮੀ ਜੀ ਦੇ ਫਰੈਂਡ ਸੀਗੇ ਉਹ ਖੁਦ ਮਾਸਕਰ ਦੇ ਵਿੱਚ ਸੀਗੇ ਜਦੋਂ ਮੈਂ ਵਾਪਸ ਆ ਗਈ ਉਹ ਕੁਝ ਖਰੀਦਣਾ ਬਾਅਦ ਇੰਡੀਆ ਵਾਪਸ ਆ ਗਈ मतलब ਉਹਨਾਂ ਨੇ ਆਪਣੀ ਸਾਥੇ ਮੈਨੂੰ ਉੱਥੇ ਭੇਜ ਦਿੱਤਾ ਸੀ ਵੇਚ ਦਿੱਤਾ ਸੀ। ਜਦੋਂ ਉੱਥੇ ਦੂਤਾਵਾਸ ਆ ਉਹ ਸਹਾਇਤਾ ਕਰਦਾ ਹੈ ਤੇ ਅੱਧਿਕ ਨਹੀਂ ਕਰਦਾ। ਹਾਂਜੀ ਮਤਲਬ ਅੰਬੈਸੀ ਕਰਦੀ ਆ ਸਹਾਇਤਾ। ਬਾਕੀ ਹੋਰ ਉੱਥੇ ਕੋਈ ਵੀ ਸਹਾਇਤਾ ਨਹੀਂ। ਤੇ ਪੂਰੇ ਤੁਝਰਬੇਨ ਨੂੰ ਆਪਣੇ ਜੀਵਨ ਬਾਰੇ ਇੱਕ ਗੱਲ ਸਿੱਖਿਆ ਨਿਕਲ ਗਈ। ਵੀ ਕੋਈ ਵੀ ਕੁੜੀ ਅਸੀਂ ਤੇ ਹੀ ਕਹਿੰਸ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ। ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈ ਜੀ। ਲੰਬੇ ਸਮੇਂ ਬਾਅਦ ਪਰਿਵਾਰ ਨਾਲ ਮੁਲਾਕਾਤ ਹੋਈ ਹੈ। ਕਿਵੇਂ ਤੁਹਾਨੂੰ ਮਿਲਿਆ? ਹਾਂਜੀ ਬਹੁਤ ਵਧੀਆ ਫੀਲ ਹੋ ਰਿਹਾ ਵ ਆਪਣੀ ਫੈਮਿਲੀ ਦੇ ਵਿੱਚ ਆਣ ਕੇ ਆਪਣੇ ਪੰਜਾਬ ਦੇ ਵਿੱਚ ਆਣ ਕੇ ਬਹੁਤ ਸਾਰੇ ਲੋਕ ਉਹ ਜਿਹੇ ਨਹੀਂ ਜਿਹੜੇ ਵਿਦੇਸ਼ ਜਾਂਦੇ ਇਹ ਵੀ ਚਾਹਣਾ ਰੱਖਦੇ ਨੇ ਨੌਜਵਾਨ ਫਿਰੀ ਆ ਮੈਂ ਉਹਨਾਂ ਅੱਗੇ ਰਿਕਵੈਸਟ ਕਰਦੀ ਆ ਵੀ ਪਲੀਜ਼ ਕੁੜੀਆਂ ਤਾਂ ਖਾਸ ਕਰਕੇ ਪਲੀਜ਼ ਨਾ ਜਾਣ ਉੱਥੇ ਅਕੀਦ ਉਸ ਸੰਸੀ ਚਿਵਾਲ ਦੇ ਯਤਨਾਂ ਦੇ ਹੋਰ ਮਦਦਕਾਰਾਂ ਦੇ ਯਤਨਾਂ ਬਾਰੇ ਕੀ ਕਹਿਣਾ ਚਾਹੋਗੇ ਮੈਂ ਜਿਵੇਂ ਕਿ ਬਾਬਾ ਜੀ ਨੇ ਮੈਨੂੰ ਇੱਥੇ ਬੁਲਾਇਆ ਵਾ ਰਿਕਵੈਸਟ ਕਰਨੀ ਆ ਬਾਬਾ ਜੀ ਅੱਗੇ ਕਿ ਜੜੀਆਂ ਕੁੜੀਆਂ ਫਸੀਆਂ ਉਹਨਾਂ ਨੂੰ ਵੀ ਵਾਪਸ ਚਲਦੀ ਤਾਂ ਜਲਦੀ ਲੱਗਿਆ ਕੁੜੀਆਂ ਦੀ ਬਹੁਤ ਜ਼ਿਆਦਾ ਗਲਤ ਕੰਡੀਸ਼ਨ ਉੱਥੇ ਰੋਜ਼ਗਾਰ ਦੀ ਖਾਤਰ ਲੜਦੇ ਲੜਕੇ ਲੜਕੀਆਂ ਵਿਦੇਸ਼ਾਂ ਵਿੱਚ ਜਾ ਰਹੇ ਆ ਜਿਹਦੇ ਵਿੱਚ ਬਹੁਤ ਵੱਡਾ ਸੋਸ਼ਲ ਉਹਨਾਂ ਬੱਚਿਆਂ ਦਾ ਹੋ ਰਿਹਾ ਜਿਹੜੇ ਖਾਸ ਕਰਕੇ 2 ਨੰਬਰ ਦੇ ਏਜੰਟਾਂ ਰਾਹੀਂ ਜਿਹੜੇ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਲੋਕਾਂ ਨੂੰ ਠੱਗਦੇ ਆ ਤੇ ਉਹਨਾਂ ਦਾ ਸਕਾਰ ਹੋਇਆ ਤਕਰੀਬਨ 125 ਲੜਕੀਆਂ ਸੀ ਪਹਿਲਾਂ ਇਹਨਾਂ ਨੇ ਅਰਬ ਮੁਲਕਾਂ ਜੋ ਮਗਾ ਚੁੱਕੇ ਹਨ ਤੇ ਜਿਹਦੇ ਵਿੱਚ ਥੋੜੇ ਦਿਨ ਪਹਿਲਾਂ 70 ਲੜਕੀਆਂ ਦਾ ਸਾਨੂੰ ਪਤਾ ਲੱਗਾ ਸੀ ਤੇ ਇੱਕ ਲੜਕੀ ਦੇ ਪਰਿਵਾਰ ਸਾਡੇ ਕੋਲ ਇੱਥੇ ਆਇਆ ਸੀ ਉਹ ਲੜਕੀ ਜਲੰਧਰ ਤੋਂ ਤੇ ਉਹ ਲੜਕੀ ਦਾ ਪਰਿਵਾਰ ਸਾਡੇ ਕੋਲ ਅਕਤੂਬਰ ਦੇ ਵਿੱਚੋਂ ਲੜਕੀ ਗਈ ਸੀ 16 ਦਸੰਬਰ ਨੂੰ ਉਹ ਸਾਡੇ ਕੋਲ ਪਰਿਵਾਰ ਆਇਆ ਸੀ ਤੇ 14 ਦਿਨ ਬਾਅਦ 20 ਦਸੰਬਰ ਨੂੰ ਉਹ ਲੜਕੀ ਸਹੀ ਸਲਾਮਤ ਵਾਪਸ ਆ ਗਈ। ਸੋ ਉਹਨਾਂ ਦੱਸਿਆ ਕਿ ਚਾਰ ਲੜਕੀਆਂ ਪੰਜਾਬ ਦੇ ਆ ਹੋਰ ਉਹਨਾਂ ਦੇ ਨਾਲ ਆਈਆਂ। ਸੋ ਹਜੇ ਵੀ ਬਹੁਤ ਲੜਕੀਆਂ ਉੱਥੇ ਬਾਹਰ ਫਸੀਆਂ ਹੋਈਆਂ। ਸਾਡਾ ਤੁਹਾਨੂੰ ਦੱਸਣ ਦਾ ਇਹੀ ਮਕਸਦ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਪਰਿਵਾਰ ਉਹਨਾਂ ਦੀਆਂ ਲੜਕੀਆਂ ਨਾਲ ਜਿਹੜਾ ਹੈ ਇਹ ਮਿਸ ਬਿਹੇਵ ਹੋ ਰਿਹਾ। ਸੋ ਇਥੋਂ ਲੈ ਜਾਂਦੇ ਆ ਜਿਹੜੇ ਉਹ ਪਰਿਵਾਰ ਦੇਖਦੇ ਆ ਜਿਹੜੇ ਬਿਲਕੁਲ ਲੋਅਰ ਲੈਵਲ ਤੇ ਆ ਉਹਨਾਂ ਨੂੰ ਚਾਚਾ ਦੇ ਦਿੰਦੇ ਤੁਹਾਨੂੰ 40000 50000 ਰੁਪਇਆ ਅਸੀਂ ਉੱਥੇ ਮਹੀਨਾ ਦਾ ਦੇਵਾਂਗੇ ਤੇ ਘਰਾਂ ਚ ਕੰਮ ਕਰਾਵਾਂਗੇ ਪਰ ਉੱਥੇ ਜਾ ਕੇ ਉਹਨਾਂ ਨੂੰ ਜੋ ਹੁੰਦੀ ਹੈ ਉਹ ਤੁਹਾਨੂੰ ਲੜਕੀ ਆਪ ਆਪਣੀ ਹਾਲਤ ਦੱਸੂਗੀ ਵੀ ਕਿਸ ਤਰ੍ਹਾਂ ਉੱਥੇ ਹੋਰ ਵੀ ਬੱਚੇ ਫਸੇ ਹੋਇਆ ਸੋ ਅਸੀਂ ਧੰਨਵਾਦ ਕਰਦੇ ਆ ਹਾਂ ਇੰਡੀਆ ਨੂੰ ਮੈਸੀ ਦਾ ਜਿਨ੍ਹਾਂ ਨੇ ਉਹ ਯਤਨ ਕਰਕੇ ਇਸ ਲੜਕੀ ਨੂੰ ਵਾਪਸ ਲਿਆਂਦਾ ਤੋਂ ਜਿਹੜੇ ਹੈ ਸਾਡੇ ਵਿਦੇਸ਼ ਮੰਤਰੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪਰ ਅਸਲੂੜ ਇਹ ਆ ਕਿ ਅਸੀਂ ਇਹ ਜਿਹੜੇ 2 ਨੰਬਰ ਦੇ ਟਰੈਵਲ ਏਜੰਟਾ ਜਿਹੜੇ ਐਵੇਂ ਗੱਲਾਂ ਦੇ ਨਾਲ ਫਸਾ ਲਿੰਦੇ ਆ ਤੇ ਉੱਥੇ ਜਾ ਕੇ ਇਹ ਏਜੰਟ ਜਿਹੜਾ ਹੈ ਘੁੰਮਣ ਫਿਰਨ ਵਾਲਾ ਵੀਜ਼ਾ ਲਵਾਉਂਦੇ ਆ ਜਿਹੜਾ ਤੇ ਉੱਥੇ ਲਿਜਾ ਕੇ ਇਹਨਾਂ ਕੋਲ ਕੋਈ ਨਾ ਕੋਈ ਐਗਰੀਮੈਂਟ ਕਰਵਾ ਲੈਂਦੇ ਆ ਕਿਸੇ ਨਾ ਕਿਸੇ ਦੇ ਕੋਲ ਉੱਥੇ ਦਸਤਖਤ ਕਰਵਾ ਕੇ ਜਦੋਂ ਕਿ ਇਹਨਾਂ ਨੂੰ ਗਈਆਂ ਨੂੰ ਤੇ ਪੰਜਾਬੀ ਨਹੀਂ ਪੜ੍ਹਨੀ ਆਉਂਦੀ ਅੰਗੂਠਾ ਲਾਉਂਦੇ ਆ ਉਹ ਅਰਬੀ ਦੇ ਵਿੱਚ ਲਿਖਿਆ ਹੁੰਦਾ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਜਲੀਲ ਕਰਦੇ ਆ ਤੇ ਫਿਰ ਜਦੋਂ ਉਹ ਇੱਧਰ ਵਾਪਸ ਆਉਣਾ ਚਾਹੁੰਦੇ ਆ ਤੇ ਉਹਨਾਂ ਦੇ ਨਾਲ ਸੜਤ ਰੱਖੀ ਜਾਂਦੀ ਹੈ ਕਿ ਜਾਂ ਸਾਨੂੰ ਇਹਨੇ ਲੱਖ ਰੁਪਈਆ ਦਿਓ ਜਾਂ ਤੁਸੀਂ ਆਪਣੀ ਜਗ੍ਹਾ ਤੇ ਹੋਰ ਕੋਈ ਜਿਹੜਾ ਹੈ ਉਹ ਲੜਕੀ ਮੰਗਵਾਓ ਤੋਂ ਆਪਣੇ ਕੋਈ ਨਾ ਕੋਈ ਰਿਸ਼ਤੇਦਾਰ ਨੂੰ ਵੀ ਅਹੀ ਦੇਖਿਆ ਲੜੀਏ ਚਲਦੀ ਆ ਪਰ ਜਦੋਂ ਉੱਥੇ ਬੱਚਾ ਫਸ ਜਾਂਦਾ ਜੋ ਉਹਨਾਂ ਦੇ ਹਾਲਾਤ ਗੁਜਰਦੇ ਆ ਮਾਹ ਬਾਬ ਦੇ ਉੱਤੇ ਬੜੇ ਤਰਸਯੋਗ ਹੁੰਦੇ ਆ ਸੋ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਧਮ ਰਾਹੀਂ ਕਿ ਜਿਹੜੇ ਅ ਟਾਰਗੇਟ ਟ੍ਰੈਵਲ ਏਜੰਟ ਇਹਨਾਂ ਤੋਂ ਬਚੋ ਅਸੀਂ ਖਾਸ ਕਰਕੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਇਸੇ ਤਰ੍ਹਾਂ ਜਿਹੜੇ ਏਜੰਟਾਂ ਇਹਨਾਂ ਰਾਹੀਂ ਨਾ ਭੇਜੋ ਉਹ ਸੇ ਬਹੁਤ ਬੁਰੀ ਹਾਲਤ ਉਹਨਾਂ ਦੀ ਹੁੰਦੀ ਹੈ ਸੋ ਸਾਨੂੰ 70 ਲੜਕੀਆਂ ਦਾ ਉਹਨਾਂ ਦੱਸਿਆ ਸੀ ਕਿ ਫਸੇ ਹੋਇਆ ਜਿਹਦੇ ਵਿੱਚੋਂ 5 ਲੜਕੀਆਂ ਜਿਹੜੀਆਂ ਹੈ ਉਹ ਪੰਜਾਬ ਤੋਂ ਆ ਚੁੱਕੀਆਂ ਤੇ ਅਸੀਂ ਬੇਨਤੀ ਕਰਾਂਗੇ ਕਿ ਹੋਰ ਕੋਈ ਜਿਹੜਾ ਹੈਗਾ ਇਹ ਤੁਹਾਨੂੰ ਕੋਲੋਂ ਪੈਸੇ ਲਾ ਕੇ ਵੀ ਕਹਿੰਦਾ ਕਿ ਅਸੀਂ ਬਾਹਰ ਲੈ ਜਾਂਦੇ ਆ ਆਪਣੀਆਂ ਲੜਕੀਆਂ ਨੂੰ ਜਰੂਰ ਇਹਨਾਂ ਅਰਬ ਮੁਲਕਾਂ 'ਚ ਨਾ ਭੇਜੋ ਇਹ ਤਕਰੀਬਨ 200 ਤੋਂ ਹੀ ਰਸਤੇ ਨੰਬਰ ਬਣੇ ਤੋਂ ਬਾਅਦ ਕਾਫੀ ਲੜਕੀਆਂ ਨੂੰ ਵਾਪਸ ਲੱਗ ਟੋਟਲ ਕਿੰਨੀ ਗਿਣਤੀ ਹੈਗੀ ਹੁਣ ਥੱਲੇ ਤਕਰੀਬਨ 125 ਲੜਕੀਆਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ ਇਹਨਾਂ ਦੇ ਨਾਲ ਜਿਸ ਤਰ੍ਹਾਂ ਹੁਣ ਇੱਕ ਲੜਕੀ ਦੇ ਨਾਲ ਪੰਜ ਆ ਗਈਆਂ ਇਸੇ ਤਰ੍ਹਾਂ ਹੀ ਉੱਥੇ ਕਾਫੀ ਲੜਕੀਆਂ ਜਿਹੜੀਆਂ ਘਰਾਂ ਤੋਂ ਭੱਜ ਜਾਂਦੀਆਂ ਫਿਰ ਉਹ ਉੱਥੇ ਗੁਰਦੁਆਰੇ ਚਲ ਜਾਂਦੀਆਂ ਜਾਂ ਉੱਥੇ ਬੈਂਚੀ ਦੇ ਸੰਪਰਕ ਵਿੱਚ ਹੁੰਦਾ ਕੀ ਹੈ ਕਿ ਬਾਅਦ ਵਿੱਚ ਜਿਹੜੇ ਇਹਨਾਂ ਦੇ ਐਗਰੀਮੈਂਟ ਹੁੰਦੇ ਆ ਉਸ ਵੇਲੇ ਤਾਂ ਜਿਹੜੇ ਸੀ ਕਹਿੰਦੇ ਸਾਨੂੰ ਇਹੀ ਕਹਿੰਦੇ ਬਾਬਾ ਜੀ ਨੇ ਐਗਰੀਮੈਂਟ ਹੈਗੀ ਉਹ ਐਗਰੀਮੈਂਟ ਇਹਨਾਂ ਨੂੰ ਤਾਂ ਪਤਾ ਵੀ ਨਹੀਂ ਇਹਨਾਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ ਅਰਬੀ ਦਾ ਕੀ ਪਤਾ ਇਹ ਤਾਂ ਇਹਨਾਂ ਦੇ ਨਾਲ ਚੀਟਿੰਗ ਹੋਈ ਹੈ ਇਹਨਾਂ ਦੇ ਨਾਲ ਠੱਗੀ ਵਧੀ ਹੈ ਤੇ ਫਿਰ ਉਹ ਜਿਹੜਾ ਹੈਗਾ ਹੁਣ ਐਮਬੈਸੀ ਕਾਫੀ ਇਹਨਾਂ ਦੇ ਬਦਲ ਕਰਦੀ ਹੈ ਫਿਰ ਉਸੇ ਕੋਰਟ ਤੋਂ ਐਨਓਸੀ ਲੈਣੀ ਪੈਂਦੀ ਹੈ ਉਹ ਤਾਂ ਹੀ ਬੱਚੇ ਜਿਹੜਾ ਵਾਪਸ ਆ ਜਾਂਦਾ ਕਈ ਵਾਰ ਉਹਥੇ ਉਹਥੇ ਤਾਂ ਆ ਕੇ ਸਟੇ ਮਿਲ ਜਾਂਦਾ ਪਰ ਵਾਪਸ ਹੋਣ ਵਾਸਤੇ ਉਹਨਾਂ ਨੂੰ ਕਲੀਅਰੈਂਸ ਲੈਣੀ ਪੈਂਦੀ ਕੋਰਟ ਤੋਂ ਉਹ ਉਹਨਾਂ ਦੀ ਜਿਹੜਾ ਪਾਸਪੋਰਟ ਹੁੰਦਾ ਉਹ ਵੀ ਉਹਨਾਂ ਦੇ ਕੋਲ ਹੁੰਦਾ ਪਾਸਪੋਰਟ ਤਾਂ ਐਮਐਸਆਈ ਆਪਣਾ ਈਸ਼ੂ ਕਰ ਸਕਦੀ ਐ ਪਰ ਜਿਹੜੀ ਕਲੀਅਰੈਂਸ ਲੈਣੀ ਐ ਜਾ ਕੇ ਉਹ ਕੋਈ ਕਈ ਵਾਰ ਉਹਨਾਂ ਲੜਕੀਆਂ ਦੇ ਉੱਤੇ ਚੋਰੀ ਦਾ ਕੇਸ ਪਾਉਂਦੇ ਜਦੋਂ ਕੋਈ ਦੇਖਦਾ ਬੱਚਾ ਭੱਜ ਗਿਆ ਚੋਰੀ ਦਾ ਪਾਉਂਦਾ ਵੀ ਸਾਡਾ ਸਮਾਨ ਲੈ ਕੇ ਦੌੜ ਗਿਆ ਤਾਂ ਕੋਈ ਇਹੋ ਜਿਹਾ ਕੋਈ ਉਹਨਾਂ ਤੇ ਇਲਜ਼ਾਮ ਲਾ ਦੇਣਾ ਜਿਹਦੇ ਨਾਲ ਉਹ ਫੇਰ ਕੋਰਟ ਤੋਂ ਕਲੀਅਰੈਂਸ ਲੈਣੀ ਪੈਂਦੀ ਐ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਕਿ ਉੱਥੇ ਜਾ ਕੇ ਕੀ ਵਾਪਰਦਾ ਹੈ ਤੇ ਉਥੇ ਜਿਹੜਾ ਫਸ ਜਾਂਦਾ ਉਹਨੂੰ ਪਤਾ ਪਰ ਇਥੋਂ ਇਹ ਲਾਲਚ ਬਹੁਤ ਦੇ ਜਾਂਦੇ ਆ ਵੀ ਜਿਹੜਾ ਹੈਗਾ ਇਸ ਕਰਕੇ ਤੁਹਾਨੂੰ ਭੇਜਾਂਗੇ ਪੈਸੇ ਇੰਨੇ ਦੇਵਾਂਗੇ ਲਾਲਚ ਚ ਵਗਦੇ ਆ